ਗੁਰੂ ਅਮਰਦਾਸ ਜੀ ਦੇ ਵੱਡੇ ਪੁੱਤ ਹੈ। ਬਾਬਾ ਮੋਹਨ ਜੀ ਦੀ ਤਪੱਸਿਆ ਬੜੀ ਸੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਵੱਡੇ ਜਮਾਤ। ਪਹਿਰੇ ਰਾਮੂ ਜੀ ਦੀ ਸੇਵਾ ਬਣੀ ਸੀ। ਪਰ ਫਿਰ ਵੀ ਗੁਰੂ ਅਮਰਦਾਸ ਜੀ ਨੇ ਵਿਚਾਰ ਕੀਤਾ ਵੀ ਜੋ ਕਾਰਜ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਰ ਸਕਦੇ ਨੇ ਕੋਈ ਨਹੀਂ ਕਰ ਸਕਦਾ। ਹੀਰੇ ਜੀ ਪਰ ਜੋਰੀ ਨੂੰ ਕੀ ਹੈ। ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਦਿੱਤੀ ਤੇ ਤਾਂ ਗੁਰੂ ਰਾਮਦਾਸ ਜੀ ਨੇ ਮੈਨੂੰ ਗੁਰਗੱਦੀ ਭਾਈ ਤੇ ਗੁਰੂ ਅਮਰਦਾਸ ਜੀ ਨੇ ਕਿਹਾ ਕਿ ਜਾਓ ਉਸ ਦੀ ਨਗਰ ਬਸਾਓ ਗੁਰੂ ਰਾਮਦਾਸ ਜੀ ਖੜੂ ਇਹ ਕਹਿ ਲਗੇ ਮਹਾਰਾਜ ਇਹ ਮੇਰੀ ਸਮਰੱਥਾ ਤੋਂ ਬਾਹਰ ਹੈ ਗੁਰੂ ਅਮਰਦਾਸ ਜੀ ਕਹਿ ਲਗੇ ਨਹੀਂ ਇਹ ਤੁਹਾਡੀ ਸਮਰੱਥਾ ਤੋਂ ਬਾਹਰ ਨਹੀਂ ਹੈ ਬਲਕਿ ਤੁਹਾਡੇ ਵਿੱਚ ਹੀ ਇਹ ਸਮਰੱਥਾ ਹੈ ਕਿ ਇਹ ਕਾਰਜ ਕਰ ਸਕਦਾ ਹੈ ਇਸੇ ਲਈ ਭਾਰੂ ਚੁਣਿਆ ਗੁਰਦੰਤਾ ਜੀ ਨੇ ਗੁਰੂ ਅਮਰਦਾਸ ਜੀ ਦੀ ਬਰਕਤ ਲੈ ਕੇ ਨਦਰ ਵਿਸਾਇਆ ਜਿਨ ਮੱਜ ਸੀ ਅਮਰ ਸਤ ਕਹਿਨੀ ਸਿੱਖੀ ਦਾਤਾ ਹੈ ਅੱਜ ਦੁਨੀਆਂ ਦੇ ਵਿੱਚ ਜਹਾਨ ਵਿੱਚ ਕਿਸੇ ਮਨੁੱਖ ਨੂੰ ਪੁੱਛ ਲਓ ਕਿ ਬੇਕਿੰਥਿਆ ਦਰਵਾਜ਼ਾ ਹੈ ਕਿਸੇ ਹੋਰ ਸ਼ਹਿਰ ਦਾ ਨਾਮ ਦੱਸ ਸਕੇ ਨਾ ਦੱਸ ਸਕੇ ਅਮਰ ਸਰ ਦਾ ਨਾਮ ਤੇ ਗੁਰੂ ਦੱਸ ਦੇਗਾ ਭਾਵੇਂ ਗਿਆ ਹੋਵੇ ਅਮਰ ਨਾ ਗਿਆ ਤੰਗਦਾਮ ਦਾਸ ਗੁਰ ਜਿਸ ਰਿਆਤ ਨੇ ਸਵਾਰਿਆ ਪੂਰੀ ਭਈ ਕਰਮਾ ਦਾ ਸਿਰਜਣ ਹਾਰੇ ਧਰਿਆ 70 ਤੇ ਬਲਵੰਤ ਜੀ ਨੇ ਲਿਖਿਆ ਗੁਰੂ ਰਾਮ